ਅੱਜ ਤੱਕ ਕੌਮ ਨੂੰ ਸਮਝ ਨਹੀਂ ਆਈ ਚੱਲ ਕੀ ਰਿਹਾ, ਪੰਜਾਬ ਨੂੰ, ਪੰਜਾਬੀਅਤ ਨੂੰ ਸਮਝ ਨਹੀਂ ਆਈ ਇਹਦੇ ਪਿੱਛੇ ਚੱਲ ਕੀ ਰਿਹਾ। ਜਦੋਂ ਤੱਕ ਸਾਨੂੰ ਇਸ ਸਮੱਸਿਆ ਦਾ, ਇਹਨਾਂ ਮਸਲਿਆਂ ਦਾ ਸਾਨੂੰ ਸਮਝ ਨਹੀਂ ਆਊਗੀ, ਅਸੀਂ ਸਿਰ ਜੋੜ ਕੇ ਨਹੀਂ ਬੈਠਾਂਗੇ। ਕੌਮਾਂ ਜਾਂ ਇੱਕ ਖਿੱਤੇ ਦੇ ਲੋਕ ਬੜਾ ਟਾਈਮ ਲਾ ਦਿੰਦੇ ਆ, ਸਾਲੋਂ ਬੱਧੀ ਲੱਗ ਜਾਂਦੇ ਆ ਗੱਲ ਸਮਝਣ ਲਈ ਵੀ ਗੱਲ ਹੈ ਕੀ। ਉਨੀ ਸੁਹਿਰਦਤਾ ਸਾਡੇ ਕੋਲੇ ਹੈ ਨਹੀਂ, ਹਜੇ ਤਾਂ ਹੈ ਨਹੀਂ, ਕਿਉਂਕਿ ਇੱਕ ਪਾਸੇ ਖੜਾ ਸਟੇਟ। ਸਟੇਟ ਹੁਣ ਕੀ ਆ, ਉਹਦੀਆਂ ਨੀਤੀਆਂ ਕੀ ਆ? ਤੁਸੀਂ ਮੈਨੂੰ ਕਹਿ ਰਹੇ ਸੀ ਵੀ ਉਹ ਆਪਦੀ ਠੇਠ ਪੰਜਾਬੀ ਵਾਲੀ ਭਾਸ਼ਾ ਲੈ ਕੇ ਆ ਜਦੋਂ ਆਪਾਂ ਗੱਲ ਕਰਨੀ ਆ, ਕਿਉਂਕਿ ਕਈ ਵਾਰੀ ਇਹ ਗੱਲ ਹੁਣ, ਪਰ ਇਹ ਗੱਲ ਮੈਂ ਵੀ ਕੋਸ਼ਿਸ਼ ਕਰੂੰਗਾ ਜੀ ਲੈ ਕੇ ਆਵਾਂ। ਪਰ ਇੱਕ ਲਫ਼ਜ਼ ਆ ਸਟੇਟ ਕਰਾਫਟ। ਸਟੇਟ ਕਰਾਫਟ ਕੀ ਹੁੰਦਾ ਤੇ ਡੀਪ ਸਟੇਟ, ਡੀਪ ਸਟੇਟ ਕੀ ਹੁੰਦੀ ਆ? ਜਦੋਂ ਤੱਕ ਸਾਡੇ 'ਚ ਰਾਜਸੀ ਚੇਤਨਾ ਨਹੀਂ ਨਾ, ਅਸੀਂ ਆਪਦੀ ਲੜਾਈ ਨਹੀਂ ਸਮਝ ਸਕਦੇ। ਇੱਥੇ ਛੋਟੀਆਂ ਜਿਹੀਆਂ ਇੰਨੇ ਕੁ ਟਾਈਮ 'ਚ ਆਪਾਂ ਏਡੀਆਂ ਇੰਪੋਰਟੈਂਟ, ਇੰਨੀਆਂ ਮਹੱਤਵਪੂਰਨ ਗੱਲਾਂ ਕਰੀਏ ਤੇ ਉਹਨਾਂ ਨੂੰ ਸਮਝ ਹੀ ਜਾਈਏ, ਇਹ ਵੀ ਪੋਸੀਬਲ ਨਹੀਂ। ਪਰ ਆਪਾਂ ਜਿੰਨਾ ਕੁ ਸਮਾਂ ਉਹਦਾ ਲਾਹਾ ਲੈ ਸਕਦੇ ਹਾਂ, ਸਿਰ ਜੋੜ ਕੇ ਬੈਠ ਕੇ ਗੱਲਾਂ ਨੂੰ ਮਾੜਾ ਮੋਟਾ ਸਮਝ ਸਕਦੇ ਹਾਂ। ਜਦੋਂ ਅਸੀਂ ਸਟੇਟ ਕਰਾਫਟ ਨੂੰ ਤੇ ਡੀਪ ਸਟੇਟ ਨੂੰ ਸਮਝ ਲਿਆ, ਉਦੋਂ ਸਾਨੂੰ ਇਹ ਪਤਾ ਲੱਗ ਜੂ ਵੀ ਕੌਮੀ ਯੋਧਾ ਕੌਣ ਆ, ਗਦਾਰ ਕੌਣ ਆ ਤੇ ਸਰਦਾਰ ਕੌਣ ਆ। ਉਦੋਂ ਫਿਰ ਕਿਸੇ ਦੇ ਸਰਟੀਫਿਕੇਟ ਵੰਡੇ ਸਾਡੇ ਮਾਨਸਿਕਤਾ ਤੇ ਇਸ ਗੱਲ ਤੇ ਘਰ ਨਹੀਂ ਕਰਨਾ ਵੀ ਫਲਾਨਾ ਗਦਾਰ ਆ, ਫਲਾਨਾ ਸਰਦਾਰ ਆ। ਜਦੋਂ ਤੱਕ ਸਾਡੇ ਵੀ ਅੱਖਾਂ ਤੇ ਪਰਦੇ ਪਏ ਆ ਨਾ, ਸਾਨੂੰ ਸਮਝ ਹੀ ਨਹੀਂ ਵੀ ਸਟੇਟ ਕਰਾਫਟ ਕੀ ਹੁੰਦਾ। ਸਰਕਾਰ ਨੂੰ ਦੇਖਦੇ ਆ ਅਸੀਂ, ਸਰਕਾਰ ਕਦੇ ਕਾਂਗਰਸ ਦੀ, ਮੁੜ ਕੇ ਬੀਜੇਪੀ ਦੀ, ਉਹਦੇ ਪਿੱਛੇ ਵੀ ਕੁਝ ਪਿਆ। ਉਹਦੇ ਪਿੱਛੇ ਇਸ ਦੇਸ਼ ਨੂੰ, ਇਹਦੇ ਇੰਸਟੀਚਿਊਟਸ ਕਿਵੇਂ ਘੜਨੇ ਆ, ਉਹਨਾਂ ਦੇ ਵਿੱਚ ਕਿਹੜੀ ਵਿਚਾਰਧਾਰਾ ਹੋਣੀ ਚਾਹੀਦੀ ਆ, ਇੱਕ ਦੇਸ਼ ਨੂੰ, ਇੱਕ ਨੇਸ਼ਨ ਨੂੰ ਬਿਲਡ ਕਿਵੇਂ ਕਰਨਾ, ਇਹ ਸਾਰਾ ਪ੍ਰੋਸੈਸ ਕੌਣ ਚਲਾਉਂਦਾ ਹੈ? ਡੀਪ ਸਟੇਟ ਚਲਾਉਂਦੀ ਹੈ, ਜਿਹੜੇ ਪਿੱਛੇ ਇਹਦੇ ਬੈਠੇ ਲੋਕ ਆ, ਜਿਨ੍ਹਾਂ ਨੇ ਪਾਲਿਸੀਆਂ ਘੜਨੀਆਂ, ਜਿਨ੍ਹਾਂ ਨੇ ਆ ਚਿਹਰਿਆਂ ਨੂੰ, ਜਿਹੜੇ ਰਾਜਸੀ ਚਿਹਰੇ ਆ, ਇਹਨਾਂ ਨੂੰ ਅੱਗੇ ਲਾ ਕੇ ਉਹਨਾਂ ਪਾਲਿਸੀਆਂ ਨੂੰ ਇੰਪਲੀਮੈਂਟ ਕਰਨਾ। ਜਿਹੜੀ ਪਾਰਟੀ ਮੈਜੋਰਿਟੀ 'ਚ ਆ ਗਈ, ਡੀਪ ਸਟੇਟ ਉਹਦੇ ਤੋਂ ਆਪਦਾ ਕੰਮ ਕਰਾਉਂਦਾ ਵੀ ਇਸ ਨੇਸ਼ਨ ਨੂੰ, ਇਸ ਦੇਸ਼ ਨੂੰ ਚਲਾਉਣਾ ਕਿਵੇਂ ਆ। ਸੋ ਅਸੀਂ ਜਿਹੜੇ ਖਿੱਤੇ 'ਚ ਵੱਸਦੇ ਆ, ਅਸੀਂ ਇਸ ਦੇਸ਼ 'ਚ ਮਾਈਨੋਰਿਟੀ ਆ।
2%। ਹਾਲਾਂਕਿ ਗਿਣਤੀਆਂ ਮਿਣਤੀਆਂ ਤੋਂ ਸਾਨੂੰ ਸਾਡੇ ਗੁਰੂ ਪਾਤਸ਼ਾਹ ਨੇ ਬਾਹਰ ਕੱਢਿਆ। ਗਿਣਤੀਆਂ ਮਿਣਤੀਆਂ ਸਾਡੇ ਲਈ ਮਾਇਨੇ ਨਹੀਂ ਰੱਖਦੀਆਂ, ਉਹ ਵਾਕਈ ਨਹੀਂ ਰੱਖਦੀਆਂ। ਤਾਂ ਹੀ ਉਹ 1.25 ਲੱਖ ਨਾਲ ਇੱਕ ਲੜਾਊ ਵਾਲੇ ਫਲਸਫੇ ਜਿਹੜੇ ਸਾਡੇ ਕੋਲੇ ਆ, ਉਹ ਇਸੇ ਕਰਕੇ ਆ, ਤੇ ਰੱਖਣੀਆਂ ਵੀ ਨਹੀਂ ਚਾਹੀਦੀਆਂ। ਇੱਥੇ ਮੈਂ ਉਹ ਗੱਲਾਂ ਨਹੀਂ ਕਰਨ ਆਇਆ ਵੀ ਤੁਹਾਡੇ ਪਸੰਦ ਆਉਣ ਤੇ ਤੁਸੀਂ ਮੇਰੀ ਵਾਹ ਵਾਹ ਕਰੋ, ਉਹ ਤਾਂ ਮਕਸਦ ਹੀ ਨਹੀਂ ਨਾ। ਜੇ ਨਾ ਤੁਹਾਡੇ ਤੋਂ ਵੋਟਾਂ ਮੰਗਣ ਆਏ ਆ। ਬਾਈ ਜੀ ਨੇ ਕਿਹਾ ਆਪਾਂ ਤੁਰੀਏ, ਤੁਰਾਂਗੇ, ਪਲੇਟਫਾਰਮ ਵੀ ਬਣਾਵਾਂਗੇ। ਔਰ ਮੈਂ ਤੁਹਾਨੂੰ ਸਹੀ ਦੱਸਾਂ, ਪੰਜਾਬ ਦਾ ਜਿਹੜਾ ਹੱਲ ਪਿਆ ਉਹ ਪਿਆ ਤਿੰਨ ਚਾਰ ਲਹਿਰਾਂ ਇਕੱਠੀਆਂ ਚੱਲਣ। ਇੱਥੇ ਰਾਜਸੀ ਲਹਿਰ ਚੱਲੇ, ਸਮਾਜਿਕ ਲਹਿਰ ਚੱਲੇ, ਇੱਥੇ ਪੰਥਕ ਧਾਰਮਿਕ ਲਹਿਰ ਚੱਲੇ ਤੇ ਡਾਂਗ ਸੋਟੇ ਵਾਲਾ ਵੀ ਚੱਲਣ ਬੰਦੇ ਨਾਲ। ਇਹ ਗੱਲ ਨੂੰ ਸਮਝਣ ਦੀ ਜ਼ਰੂਰਤ ਆ। ਜਦੋਂ ਤੱਕ ਇਹ ਚਾਰ ਪੰਜ ਲਹਿਰਾਂ ਇਕੱਠੀਆਂ ਨਹੀਂ ਚੱਲਦੀਆਂ ਤੇ ਉਹਨਾਂ ਦਾ ਆਪਸ 'ਚ ਕੋਆਰਡੀਨੇਸ਼ਨ ਨਹੀਂ ਬਣਦਾ, ਜਦੋਂ ਤੱਕ ਉਹ ਬੰਦੇ ਇੱਕ ਦੂਜੇ ਨੂੰ ਸਪੇਸ ਦੇ ਕੇ ਨਹੀਂ ਚੱਲਦੇ ਵੀ ਇੱਕ ਦੂਜੇ ਦੀ ਤੁਸੀਂ ਨਿੰਦਿਆ ਵੀ ਕਰ ਸਕਦੇ ਹੋ, ਇੱਕ ਦੂਜੇ ਦੇ ਐਕਸ਼ਨ ਨੂੰ ਵੀ ਨਿੰਦ ਸਕਦੇ ਹੋ, ਤੇ ਉਸ ਗੱਲ ਨੂੰ ਦੂਜੀ ਧਿਰ ਸਮਝੇ ਤੇ ਉਹਦੀ ਖਿਲਾਫਤ ਜਾਂ ਉਹਦੀ ਦੁਸ਼ਮਣ ਧਿਰ ਨਾ ਬਣ ਕੇ ਖੜੀ ਹੋ ਜੇ। ਅੱਜ ਸਾਡੇ ਨਾਲ ਕਿਸਾਨੀ ਸੰਘਰਸ਼ 'ਚ ਕੀ ਹੋ ਰਿਹਾ? ਜੇ ਅਸੀਂ ਆਪਦੇ ਹੀ ਬਜ਼ੁਰਗਾਂ ਦੀ, ਆਪਦੇ ਆਗੂਆਂ ਦੀ ਮਾੜੀ ਮੋਟੀ ਉਹਨਾਂ ਨੂੰ ਕੋਈ ਨਸੀਹਤ ਦਿੰਨੇ ਆ, ਕਿਉਂ ਨਹੀਂ ਦੇ ਸਕਦੇ? ਦੇ ਸਕਦੇ ਆ। ਉਮਰ ਦਾ ਤੇ ਗਿਆਨ ਦਾ ਤਾਂ ਕੋਈ ਸੰਬੰਧ ਨਹੀਂ। ਇਹ ਤਾਂ ਪਤਾ ਨਹੀਂ ਕਦੋਂ ਉਸ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੇ ਕਿਹੜੀ ਚਿਣਗ ਤੁਹਾਡੇ ਅੰਦਰ ਲਾ ਦੇਣੀ ਆ, ਕਿਹਦੀ ਜ਼ਮੀਰ ਜਾਗ ਜਾਣੀ ਆ, ਕਿਹਦੇ ਅੱਖਾਂ ਤੋਂ ਪਰਦਾ ਉਹ ਉੱਠ ਜਾਣਾ। ਸੰਤਾਂ ਦੇ ਪਰਦਾ ਅੱਖਾਂ ਤੋਂ ਆਈਂ ਉੱਠ ਗਿਆ ਸੀ ਨਾ। ਉਦੋਂ ਰਵਾਇਤ ਸੀ, ਦਮਦਮੀ ਟਕਸਾਲ ਦੇ ਮੁਖੀ ਸੀ ਵੀ ਜਦੋਂ ਕੋਈ ਮੁਖੀ ਇੱਕ ਅਕਾਲ ਚਲਾਣਾ ਕਰਦਾ, ਔਰ ਸੰਤਾਂ ਨੂੰ ਤਾਂ ਪ੍ਰਤੱਖ ਸੀ ਵੀ ਹੁਣ ਲੜਾਈ ਆਹਮਣੋ ਸਾਹਮਣੀ ਆ, ਹੁਣ ਤਾਂ ਸ਼ਹਾਦਤ ਦੇਣੀ ਪਊ, ਤੇ ਉਹ ਆਉਣ ਵਾਲੇ ਮੁਖੀ ਦਾ ਨਾਂ ਦੱਸ ਕੇ ਜਾਂਦਾ। ਪਰ ਉਹਨਾਂ ਨੇ ਇਹ ਗੱਲ ਸਮਝ ਲਈ ਸੀ ਵੀ ਇੱਥੇ ਸੰਸਥਾਵਾਂ ਤੇ ਇੱਥੇ ਟਕਸਾਲਾਂ ਦੀ ਲੜਾਈ ਨਹੀਂ ਹੈ, ਲੜਾਈ ਇਦੋਂ ਵੱਡੀ ਆ। ਸੋ ਮੁਖੀ ਦਾ ਨਾਂ ਦੱਸਣਾ ਨਹੀਂ ਦੱਸਣਾ, ਇਹ ਕੋਈ ਉਸ ਵੇਲੇ ਜਿਹੜੇ ਆਗੂ ਜਾਂ ਜਰਨੈਲ ਹੁੰਦੇ ਆ ਨਾ ਕੌਮਾਂ ਦੇ, ਉਹ ਫਿਰ ਆਪਣੀਆਂ ਸੰਸਥਾਵਾਂ ਤੋਂ ਉੱਤੇ ਉੱਠ ਕੇ ਉਹ ਕੌਮ ਦੀ ਗੱਲ ਕਰਦੇ ਆ, ਉਹ ਉਸ ਪੱਧਰ ਤੇ ਜਾ ਕੇ ਸੋਚਦੇ ਆ। ਸੰਤ ਜਰਨੈਲ ਸਿੰਘ ਨੇ ਅਗਲੇ ਕਿਸੇ ਮੁਖੀ ਦਾ ਨਾਂ ਨਹੀਂ ਦੱਸਿਆ। ਔਰ ਦੇਖੋ, ਇਹੋ ਜਿਹਾ ਬਿਰਤਾਂਤ ਰਚਤਾ ਸਾਡੇ ਲਈ ਜਿਹੜਾ ਅਸੀਂ ਸਮਝ ਹੀ ਨਹੀਂ ਸਕੇ। ਇਹੋ ਜਿਹਾ ਬਿਰਤਾਂਤ ਰਚਤਾ ਜਿਹੜੇ ਵੱਡੇ ਵੱਡੇ ਸਾਹਿਤਕਾਰ, ਵੱਡੇ ਵੱਡੇ ਜਿਹੜੇ ਇੰਟਲੈਕਚੁਅਲਸ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ ਵੀ ਇਹ ਤਾਂ ਬੁੱਧੀਜੀਵੀ ਆ, ਉਹ ਵੀ ਨਹੀਂ ਰਚ ਸਕੇ, ਕਿਤਾਬਾਂ ਲਿਖ ਲਿਖ ਨਹੀਂ ਰਚ ਸਕੇ। ਜੇ ਕਿਤੇ ਉਹ ਵਰਤਾਰਾ ਨਾ ਵਾਪਰਦਾ, ਅੱਜ ਤੱਕ ਸਾਡੀ ਹੋਂਦ, ਜਿਹੜੀ ਹੋਂਦ ਨੂੰ ਆਪਾਂ ਬਚਾਉਣ ਦੀ ਗੱਲ ਕਰ ਰਹੇ ਹਾਂ, ਇਹ ਤਾਂ ਖਤਮ ਸੀ। ਉਹ ਵਰਤਾਰਾ ਵਾਪਰਿਆ ਤਾਂ ਕਈ ਸੰਘਰਸ਼ੀ ਬੰਦੇ, ਕਈ ਯੋਧੇ ਉੱਠੇ ਜਿਨ੍ਹਾਂ ਨੇ ਕੌਮੀ ਲੜਾਈ ਲੜੀ। ਫਿਰ ਔਰ ਕੌਮੀ ਲੜਾਈ ਲੜਨੀ ਤੇ ਆਪਦੇ ਆਪ ਨੂੰ ਐਂਟੀ ਨੈਸ਼ਨਲ ਜਾਂ ਅਸੀਂ ਐਂਟੀ ਨੈਸ਼ਨਲ ਬਣ ਜਾਂਦੇ ਆ। ਨਹੀਂ, ਅਸੀਂ ਐਂਟੀ ਨੈਸ਼ਨਲ ਨਹੀਂ, ਅਸੀਂ ਦੇਸ਼ ਧਰੋਹੀ ਵੀ ਨਹੀਂ। ਇਹ ਤਾਂ ਸਰਕਾਰ ਦਾ ਕੰਮ ਆ ਸਾਡੇ ਤੇ ਠੱਪੇ ਲਾਉਣਾ। ਸਵੈ ਰੱਖਿਆ ਕਰ ਰਹੇ ਹਾਂ ਅਸੀਂ ਆਪਦੀ। ਇਹਦਾ ਤਾਂ ਤੁਸੀਂ ਵੇਖੋ, ਉਸ ਕੁਦਰਤ ਨੇ ਹਰ ਜੀਵ ਨੂੰ ਸਵੈ ਰੱਖਿਆ ਦਾ ਅਧਿਕਾਰ ਦਿੱਤਾ, ਉਹਦੇ ਕੋਲੇ ਕੁਛ ਨਾ ਕੁਛ ਸੈਲਫ ਡਿਫੈਂਸ ਮੈਕੈਨਿਜ਼ਮ ਦਿੱਤਾ, ਕੁਛ ਨਾ ਕੁਛ ਉਹ ਆਪਦਾ ਸੈਲਫ ਡਿਫੈਂਸ ਕਰ ਸਕਦਾ, ਚਾਹੇ ਕੋਈ ਪਸ਼ੂ ਆ, ਚਾਹੇ ਪੰਛੀ ਆ ਤੇ ਚਾਹੇ ਮਨੁੱਖ ਆ। ਹੁਣ ਸਵੈ ਰੱਖਿਆ ਕਰਨੀ ਵੀ ਤੁਹਾਡੇ ਤੇ ਇਹਨਾਂ ਨੇ ਟੈਗ ਲਾ ਦੇਣੇ ਆ, ਇਹ ਦੇਸ਼ ਧਰੋਹੀ ਆ, ਇਹ ਐਂਟੀ ਨੈਸ਼ਨਲ ਆ। ਤੇ ਜੇ ਆਪਾਂ ਅੱਜ ਇੱਥੇ ਬੈਠ ਕੇ ਅਸਲ ਲੜਾਈ ਦੀ ਗੱਲ ਕਰਦੇ ਆ ਵੀ ਸਾਡੀ ਜੜ ਕਿੱਥੇ ਪਈ ਆ, ਮਸਲਿਆਂ ਦਾ ਹੱਲ ਕਿਵੇਂ ਹੋਊ, ਮਸਲਿਆਂ ਨੂੰ ਸਮਝੀਏ ਤਾਂ ਸਹੀ, ਤੇ ਸਾਨੂੰ ਕਹਿਣਗੇ ਵੀ ਇਹ ਤਾਂ ਬੰਦੇ ਮਰਵਾਊ। ਦੇਖੋ, ਸਾਡੇ ਆਪਦੇ ਬੰਦੇ ਹੀ ਵੀ ਇਹ ਤਾਂ ਬੰਦੇ ਮਰਵਾਊ। ਫਿਰ ਜਿਹੜੇ ਸਾਡੇ ਰਹਿਬਰ, ਸਾਡੇ ਗੁਰੂ ਜੋ ਕੁਝ ਕਰਕੇ ਜਿਹੜਾ ਇਤਿਹਾਸ ਰਚ ਗਏ ਤੇ ਘੱਲੂਘਾਰਿਆਂ 'ਚ ਸਾਡੀਆਂ ਸ਼ਹਾਦਤਾਂ ਹੋ ਗਈਆਂ, ਉਹ ਤਾਂ ਯਾਰ ਅਸੀਂ ਬੰਦੇ ਮਰਵਾਤੇ, ਬੜਾ ਨੁਕਸਾਨ ਕਰਾਤਾ। ਇਹ ਵੀ ਇੱਕ ਮਾਨਸਿਕਤਾ ਸਾਡੇ 'ਚ ਚੱਲਦੀ ਆ, ਇਹ ਵੀ ਉਸ ਗੁਲਾਮ ਪ੍ਰਵਿਰਤੀ ਦੀ ਮਾਨਸਿਕਤਾ ਵੀ ਬੜਾ ਨੁਕਸਾਨ ਕਰਾਤਾ। ਯਾਰ, ਲਹਿਰਾਂ ਕੋਈ ਵਪਾਰ ਕਰਨ ਥੋੜੀ ਗਈਆਂ ਵੀ ਰੋਟੀ ਪਾਣੀ ਦੇ ਮਸਲੇ ਆ। ਲਹਿਰਾਂ 'ਚ ਤਾਂ ਸਿਰ ਦੇਣੇ ਹੀ ਪੈਂਦੇ ਹੁੰਦੇ ਆ। ਲਹਿਰਾਂ 'ਚ ਦੇਖੋ, ਜਦੋਂ ਹੁਣ ਮੈਂ ਤੁਹਾਨੂੰ ਇੱਕ ਇਤਿਹਾਸ, ਪੁਰਾਤਨ ਇੱਕ ਮਿਥਿਹਾਸ ਦੀ ਗੱਲ ਕਰਦੇ ਹਾਂ। ਕਹਿੰਦੇ ਜਦੋਂ ਮਹਾਭਾਰਤ ਦਾ ਯੁੱਧ ਹੋ ਗਿਆ ਨਾ, ਤੇ ਬਲਰਾਮ ਸੀ ਜਿਹੜਾ, ਉਹ ਕ੍ਰਿਸ਼ਨ ਜੀ ਨੂੰ ਆ ਕੇ ਕਹਿੰਦਾ ਵੀ ਤੂੰ ਦੋਖੀ ਆ, ਤੂੰ ਆਪਸ ਚ ਭਾਈਆਂ ਨੂੰ ਲੜਾ ਕੇ ਤੇ ਇਹਨਾਂ ਦਾ ਖੂਨ ਡੋਲ੍ਹਿਆ।